ਪਾਰਟੀ ਜਿੰਦਾਬਾਦ। ਮੋਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੋਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਸੋ ਮੌਜੂਦਾ ਮੈਂ ਨਾਲ ਕਮਲ ਜੀ ਗੜਬੜ। ਕਮਲ ਸਾਹਿਬ, ਕਿਸ ਦੇ ਦੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰ ਅੱਜ ਹੈਟ੍ਰਿਕ ਹੋਈ ਹੈ, ਪ੍ਰਧਾਨ ਆਪਣੇ ਦਾ ਪ੍ਰਧਾਨ ਮੰਤਰੀ ਬਣ ਗਏ। ਉਸ ਤੋਂ ਬਾਅਦ ਖਾਸ ਕਰਕੇ ਰਵਨੀਤ ਸਿੰਘ ਬਿੱਟੂ ਨੂੰ ਅੱਜ ਮੰਤਰੀ ਮੰਡਲ ਸ਼ਾਮਲ ਕੀਤਾ ਗਿਆ।
ਸੋ ਇਹ ਲੁਧਿਆਣੇ ਵਾਲਿਆਂ ਦੀ ਬਹੁਤ ਵੱਡੀ ਜਿੱਤ ਆ। ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ, ਸੀਨੀਅਰ ਲੀਡਰਸ਼ਿਪ ਦਾ ਬਹੁਤ ਵੱਡਾ ਮਾਣ ਦਿੱਤਾ ਤੇ ਜਿਹੜਾ ਆਉਣ ਵਾਲੇ ਸਮੇਂ 'ਚ ਹੁਣ ਵਿਕਾਸ ਦੀਆਂ ਹਨੇਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਝੁੱਲਣਗੀਆਂ।
ਕਾਕਾ, ਇਸ ਤਰ੍ਹਾਂ ਦੇਖਦੇ ਹੋ, ਬਹੁਤ ਵੱਡਾ ਇੱਕ ਮਾਣ ਹੈ ਲੁਧਿਆਣੇ ਵਾਸਤੇ ਵੀ, ਖਾਸ ਕਰਕੇ ਜਿਹੜਾ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦਿੱਤੀ ਹੈ ਰਵਨੀਤ ਸਿੰਘ ਬਿੱਟੂ ਨੂੰ।
ਇਹ ਪਹਿਲੋਂ ਤਾਂ ਮੋਦੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੁਧਿਆਣੇ ਨੂੰ ਐਡਾ ਵੱਡਾ ਮਾਣ ਬਖਸ਼ਿਆ, ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਦੀਆਂ। ਲੁਧਿਆਣੇ 'ਚ ਅੱਜ ਇੱਕ ਉਤਸਵ ਦੀ ਤਰ੍ਹਾਂ ਲੋਕ ਦੇਖੋ ਕਿੱਦਾਂ ਹਜ਼ਾਰਾਂ ਦੀ ਤਾਦਾਦ 'ਚ ਖੁਸ਼ੀ ਮਨਾ ਰਹੇ ਆ। ਇਹ ਸਾਨੂੰ ਮਾਣ ਹੈ ਲੁਧਿਆਣੇ ਦਾ। ਹੁਣ ਡਿਵੈਲਪਮੈਂਟ ਜਿਹੜੀ ਹੈ, ਹੁਣ ਬੜੇ ਅੱਛੇ ਤਰੀਕੇ ਨਾਲ ਬਿੱਟੂ ਜੀ ਕਰਾ ਸਕਦੇ ਆ, ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਆ ਗਏ ਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਲੁਧਿਆਣਾ ਵਾਸੀਆਂ ਨੂੰ। ਜੈ ਸ਼੍ਰੀ ਰਾਮ।
ਸੋ ਸਭ ਬੜੀਆਂ ਅਟਕਲਾਂ ਲੱਗੀਆਂ ਸੀ ਵੀ ਵੜਿੰਗ ਸਾਹਿਬ ਨੇ ਕਿਹਾ ਸੀ ਅਗਰ ਬਿੱਟੂ ਜਿੱਤੇ ਤਾਂ ਮੈਂ ਸਿਆਸਤ ਛੱਡ ਦੂੰਗਾ, ਲੇਕਿਨ ਹਾਰਨ ਤੋਂ ਬਾਅਦ ਵੀ ਇੱਕ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਮਿਲ ਗਈ, ਕੇਂਦਰ bjp ਸਰਕਾਰ ਵੀ ਬਣ ਗਈ ਔਰ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਮੰਡਲ ਸ਼ਾਮਲ ਵੀ ਕਰ ਲਿਆ। ਕੀ ਲੱਗ ਰਿਹਾ ਹੁਣ ਵਿਰੋਧੀਆਂ ਦੇ ਉੱਪਰ ਬਿੱਟੂ ਹਾਵੀ ਰਹਿਣਗੇ?
ਅਸੀਂ ਕਿਸੇ ਦੇ ਕੋਈ ਹੈਵੀ ਨਹੀਂ ਰਹਿਣਾ। ਅਸੀਂ ਡਿਵੈਲਪਮੈਂਟ ਕਰਨੀ, ਕੰਮ ਕਰਨੇ ਆ। ਅਸੀਂ ਸਾਰੇ ਸਮਾਜ ਨੂੰ, ਅਸੀਂ ਲੁਧਿਆਣੇ ਦੇ, ਲੁਧਿਆਣਾ ਸਾਡਾ, ਅਸੀਂ ਸਾਰਿਆਂ ਨਾਲ ਲੈ ਕੇ ਚੱਲਣਾ। ਇਹ ਉਹੀ ਗੱਲ ਹੈ ਮੋਦੀ ਦੀ, ਸਭ ਕਾ ਸਾਥ ਸਭ ਕਾ ਵਿਕਾਸ। ਅਸੀਂ ਨਾਲ ਲੈ ਕੇ ਚੱਲਣਾ, ਕੋਈ ਪੱਖਪਾਤ ਨਹੀਂ ਕਿਸੇ ਨਾਲ, ਸਾਰੀ ਪਾਰਟੀਆਂ ਨਾਲ ਲੈ ਕੇ ਚੱਲਾਂਗੇ।
ਮੋਦੀ ਸਾਹਿਬ ਨੇ ਖਾਸ ਗੱਲ ਕਹਿਤੀ ਸਾਰੇ ਮੰਤਰੀਆਂ ਨੂੰ ਬਈ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਆਪਣੇ ਸੰਸਦੀ ਖੇਤਰ ਰਹੋ, 2 ਦਿਨ delhi ਆਓ। ਲੱਗਦਾ ਵੀ ਹੁਣ ਮੋਦੀ ਸਰਕਾਰ ਪੰਜਾਬ ਤੇ ਸਾਰੇ ਦੇਸ਼ ਦੇ ਵਿੱਚ ਜਿੰਨੇ ਵੀ ਸੰਸਦੀ ਖੇਤਰ ਆ, ਉਹਨਾਂ 'ਚ ਡਿਵੈਲਪਮੈਂਟ ਕੰਮ ਨੂੰ ਤੇਜ਼ੀ ਲਿਆਉਣਗੇ?
ਬਹੁਤ ਤੇਜ਼ੀ ਆਏਗੀ। ਬਾਕੀ ਉਹਨਾਂ ਦੀ ਐਡੀ ਵੱਡੀ bjp ਦੀ ਟੀਮ ਹੈ, ਸਾਡੇ ਲੁਧਿਆਣੇ 'ਚ ਸਾਰੇ ਵਰਕਰ ਕਾਰਜਕਰਤਾ ਗਲੀ ਗਲੀ ਜਾ ਕੇ ਲੋਕਾਂ ਦੀਆਂ ਸਮੱਸਿਆ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਸੋ ਇਹ ਸਨ ਵਿਪਨ ਸੂਦ ਕਾਕਾ ਜੀ। ਦੱਸ ਦਈਏ ਕਿ ਖਾਸ ਕਰਕੇ ਅੱਜ ਜਿਹੜੀ ਰਵਨੀਤ ਸਿੰਘ ਬਿੱਟੂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਆ, ਉਸ ਮੁਤਾਬਕ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਹੁਣ ਭਾਜਪਾ ਵੱਲੋਂ ਪੰਜਾਬ ਦੀ ਨੁਹਾਰ ਬਦਲ ਕੇ ਇੱਕ ਬਹੁਤ ਵੱਡਾ ਇੱਕ ਮੈਂਡਮ ਦਿੱਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਖਾਸ ਲੁਧਿਆਣਾ ਇੱਕ ਨੁਹਾਰ ਹੀ ਤੁਹਾਨੂੰ ਦੇਖਣ ਨੂੰ ਅਲੱਗ ਮਿਲੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।